ਸਿੱਖ ਧਰਮ ਦੇ ਵਿੱਚ ਸਾਰੀਆਂ ਚੀਜ਼ਾਂ, ਸਾਰੀਆਂ ਰਸਮਾਂ ਹੋਣ ਤੋਂ ਬਾਅਦ ਹੀ ਜਿਹੜੀਆਂ ਲਾਵਾਂ ਪੜ੍ਹਾਈਆਂ ਜਾਂਦੀਆਂ ਨੇ ਤੇ ਆਖਿਰ ਦੇ ਵਿੱਚ ਗੁਰੂ ਘਰ ਲਿਜਾਇਆ ਜਾਂਦਾ ਹੈ।
ਸਾਡੇ ਲੋਕਾਂ ਨੇ ਵੀ, ਖਾਸ ਕਰਕੇ ਪੰਜਾਬੀਆਂ ਨੇ, ਵਿਆਹਾਂ ਨੂੰ ਸ਼ਾਨ ਸ਼ੌਕਤ ਨਾਲ ਕਰਨ ਲਈ ਅਪਣਾਇਆ। ਔਰ ਇਹ ਜਿਹੜੀ ਸ਼ਾਨ ਸ਼ੌਕਤ ਦੀ ਰੀਤ ਹੈ, ਇਹ ਪੁਰਾਣੇ ਜ਼ਮਾਨਿਆਂ 'ਚ ਰਾਜੇ ਮਹਾਰਾਜਿਆਂ ਦੀ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਗੁਰੂ ਨਾਨਕ ਦੇਵ ਜੀ ਵੇਲੇ ਵੀ ਇੱਕ ਜੋ ਰਸਮਾਂ ਹੋਈਆਂ, ਬੇਬੇ ਨਾਨਕੀ ਦੇ ਵੀ ਵਿਆਹ ਦੀ ਜੋ ਰਸਮਾਂ ਹੋਈਆਂ, ਉਹ ਹੈ ਪਹਿਲਾਂ ਮੰਗਣੀ ਦੀ ਰਸਮ ਹੈ। ਮੰਗਣੀ ਜਿਹਨੂੰ ਇੰਗੇਜਮੈਂਟ ਅੰਗਰੇਜ਼ੀ 'ਚ ਕਹਿ ਦਿੰਦੇ ਆ।
ਜਿਹੜੀ ਹੁਣ ਇੰਗੇਜਮੈਂਟ ਨੂੰ ਆਪਾਂ ਜੀ ਜੀ ਜੀ
ਤੇ ਮੰਗਣੀ ਦੀ ਰਸਮ ਤੋਂ ਬਾਅਦ ਫਿਰ ਇੱਕ ਸ਼ਾਦੀ ਦੀ ਰਸਮ ਹੁੰਦੀ ਕਿ ਅਸੀਂ ਸ਼ਾਦੀ ਤੋਂ ਪਹਿਲਾਂ ਹੁਣ ਹੋਰ ਵੀ ਜੋੜਤੀ pre shoot wedding.
ਬਿਲਕੁਲ, ਪ੍ਰੀ ਵੈਡਿੰਗ ਸ਼ੂਟ ਜੀ।
ਠੀਕ ਹੈ।
ਜੀ ਜੀ ਜੀ
ਅਸੀਂ ਉਹ ਆਪਣੇ ਆਪ ਨੂੰ ਹੀਰੋ ਮਹਿਸੂਸ ਕਰਨ ਦੇ ਲਈ ਇਹ ਸਾਰੀਆਂ ਰਸਮਾਂ ਲਈਆਂ। ਪ੍ਰੀ ਵੈਡਿੰਗ ਸ਼ੂਟ ਜਿਹੜੇ ਨੇ, ਇਹ ਸਾਡੀ ਸੱਭਿਅਤਾ ਦਾ ਹਿੱਸਾ ਨਹੀਂ ਹੈ, ਸਾਡੀ ਸਿੱਖੀ ਦਾ ਹਿੱਸਾ ਨਹੀਂ ਹੈ। ਇਹ ਜਿਹੜੇ ਮੈਰਿਜ ਪੈਲੇਸ ਬਣੇ ਨੇ ਨਾ, ਇਹ ਲੋਕਾਂ ਦੀ ਕਬਰ ਨੇ। ਉਹਨਾਂ ਨੂੰ ਦੇਖ ਕੇ ਮਿਡਲ ਕਲਾਸ ਬੰਦਿਆਂ ਨੇ ਵੀ ਇਸ ਵਾਲ 'ਚ ਸ਼ੁਰੂ ਹੋਤਾ।
ਕਰਜ਼ਾ ਲੈ ਕੇ ਵਿਆਹ ਕਰਨਾ।
ਕਰਜ਼ੇ ਲੈ ਕੇ ਵਿਆਹ ਕਰਦੇ ਨੇ। ਹੁਣ ਤਾਂ ਡਿਮਾਂਡ ਕਰਕੇ ਲੈਂਦੇ ਨੇ। ਸਿੱਧੀ ਜਿਹੀ ਗੱਲ ਆ ਵੀ ਤੇਰੀ ਜ਼ਮੀਨ ਕਿੰਨੀ ਐ? ਇੰਨੀ। ਅੱਛਾ, ਫਿਰ ਆ ਜਿਹੜੀ ਆ ਫੋਰਚੂਨਰ ਦੇ ਦੇਣਾ।
ਜੇ ਉਹਨਾਂ ਦੇ ਵਿਆਹ ਵਧੀਆ ਹੋਏ ਸੀ ਤੇ ਉਹ ਇਸ ਚੱਕਰ 'ਚ ਨਹੀਂ ਕਹਿ ਸਕਦੇ ਕਿ ਜੀ ਅਸੀਂ ਵਿਆਹ ਸਿੰਪਲ ਕਰਨਾ ਚਾਹੁੰਦੇ, ਚਾਹੇ ਉਹ ਆਪਣੇ ਸਿਧਾਂਤਾਂ ਤੇ ਚੱਲਣਾ ਚਾਹਣ, ਪਰ ਉਹਨਾਂ ਨੂੰ ਇਹ ਹੁੰਦਾ ਕਿ ਸਾਹਮਣੇ ਵਾਲਾ ਕੋਈ ਇਹ ਨਾ ਸੋਚ ਬੈਠੇ ਕਿ ਸਾਡੇ ਕੋਲ ਹੈਸੀਅਤ ਨਹੀਂ ਹੈ।
ਮਿਡਲ ਕਲਾਸ ਜਿਹੜਾ ਹੈ, ਉਹ ਐਕਟਿੰਗ ਕਰ ਰਿਹਾ ਹੈ ਹਾਇਰ ਮਿਡਲ ਕਲਾਸ ਦੀ।
ਬਿਲਕੁਲ ਬਿਲਕੁਲ ਜੀ
ਤੇ ਹਾਇਰ ਮਿਡਲ ਕਲਾਸ ਵਾਲਾ ਕਰ ਰਿਹਾ ਐਕਟਿੰਗ ਅਪਰ ਕਲਾਸ ਦੀ। ਜਦੋਂ ਆਪਣੀ, ਉਹ ਕਹਿੰਦੇ ਨਾ, ਆਪਣੀ ਚੱਦਰ ਦੇ ਕੇ ਪੈਰ ਪਸਾਰੋ। ਹੁਣ ਚੱਦਰ ਤਾਂ ਆਪਾਂ ਵੱਡੀ ਕਰ ਲਈ, ਪੈਰ ਹੈ ਨਹੀਂ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਲਿਆ ਕੇ ਇੱਕ ਵੈਡਿੰਗ ਹਾਲ ਦੇ ਵਿੱਚ ਰੱਖ ਦਿੱਤਾ ਜਾਂਦਾ ਸੀ, ਕਿਸੇ ਗਰਾਊਂਡ ਦੇ ਵਿੱਚ, ਕੋਈ ਕਹਿ ਲਓ ਆਪਣੇ ਜਿਹੜੇ ਫਾਰਮ ਹਾਊਸ ਹੁੰਦੇ ਨੇ ਉਹਨਾਂ ਦੇ ਵਿੱਚ ਡੈਕੋਰੇਸ਼ਨ ਕਰਾ ਕੇ ਬਣਾ ਦਿੱਤਾ ਜਾਂਦਾ ਸੀ। ਉਹ ਤਾਂ ਚਲੋ ਰੂਲ ਲਾਗੂ ਕਰਨ ਤੋਂ ਬਾਅਦ ਮੈਨੂੰ ਲੱਗਦਾ ਹਜੇ ਤੱਕ ਵੀ ਲੋਕ ਰੁਕੇ ਨਹੀਂ ਹੈ।
ਗੁਰੂ ਦੇ ਅੱਗੇ ਤੁਸੀਂ ਚੜਾਵਾ ਚੜਾ ਦਿਓ, ਸੋਨਾ ਚੜਾ ਦਿਓ, ਨਾਲ ਨਹੀਂ ਖੁਸ਼ ਹੁੰਦਾ।
ਬਿਲਕੁਲ ਬਿਲਕੁਲ
ਉਹ ਭਗਤ ਦੀ ਭਗਤੀ 'ਚ ਖੁਸ਼ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ। ਅਕਸਰ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹਾਂ ਤਾਂ ਹਮੇਸ਼ਾ ਤੁਸੀਂ ਵੀ ਇੰਜੋਏ ਕਰਦੇ ਹੋਵੋਗੇ ਉਹ ਇਵੈਂਟਸ ਨੂੰ ਜਿਸ ਨੂੰ ਕਿ ਤੁਸੀਂ ਸ਼ੁਰੂਆਤ ਕਰਦੇ ਹੋ ਇੱਕ ਰੋਕਾ ਸੈਰੇਮਨੀ ਇੰਗੇਜਮੈਂਟ ਤੋਂ, ਫਿਰ ਇੱਕ ਚੁੰਨੀ ਚੜਾਉਣ ਦੀ ਸ਼ਗਨ ਦੀ ਰਸਮ ਹੁੰਦੀ ਹੈ, ਫਿਰ ਵਿਆਹ ਹੁੰਦਾ ਹੈ ਤੇ ਫਿਰ ਆਖਿਰ ਦੇ ਵਿੱਚ ਜਦੋਂ ਵਿਆਹ ਪੂਰਾ ਸੰਪੰਨ ਹੋ ਜਾਂਦਾ ਹੈ, ਰਾਤ ਦੀ ਪਾਰਟੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਮੁੰਡਾ ਕੁੜੀ ਨੂੰ ਗੁਰਦੁਆਰੇ ਲੈ ਕੇ ਜਾਇਆ ਜਾਂਦਾ ਹੈ ਤੇ ਉੱਥੇ ਲਾਵਾਂ, ਆਨੰਦ ਕਾਰਜ ਜਿਹੜੇ ਨੇ ਕਰਵਾ ਦਿੱਤੇ ਜਾਂਦੇ ਨੇ। ਸਾਡਾ ਸਵਾਲ ਵੀ ਇਹੀ ਸੀਗਾ ਤੇ ਡਿਸਕਸ਼ਨ ਇਸ ਟੌਪਿਕ ਤੇ ਕਰਨ ਵਾਸਤੇ ਸਾਡੇ ਨਾਲ ਪ੍ਰੋਫੈਸਰ ਅਨੁਰਾਗ ਸਿੰਘ ਜੀ ਮੌਜੂਦ ਨੇ, ਜੋ ਕਿ ਸਿੱਖ ਸਕਾਲਰ ਨੇ, ਤੇ ਥੋੜੀ ਜਾਣਕਾਰੀ ਵੀ ਲਵਾਂਗੇ ਇਹਨਾਂ ਤੋਂ ਕਿ ਆਖਿਰ ਕਿਉਂ ਲੋਕ ਜਿਹੜੇ ਨੇ ਇੰਨੇ ਕੁ ਟ੍ਰੈਂਡਸ ਨੂੰ ਫੋਲੋ ਕਰਦੇ ਆ ਰਹੇ ਨੇ ਕਿ ਜਿਹੜੀਆਂ ਸਾਡੀਆਂ ਗੁਰੂਆਂ ਦੇ ਲਾਵਾਂ ਸੀ ਜੋ ਲਿਖੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਪੜ੍ਹਦੇ ਹਾਂ ਤੇ ਆਨੰਦ ਕਾਰਜ ਜਿਹੜੇ ਸੰਪੰਨ ਹੁੰਦੇ ਨੇ, ਉਹ ਆਖਿਰ ਦੇ ਵਿੱਚ ਰੱਖੀਆਂ ਜਾਂਦੀਆਂ ਨੇ ਤੇ ਬਾਕੀ ਸਾਰੀ ਚੀਜ਼ਾਂ ਜੋ ਕਿ ਅਸੀਂ ਆਪਣੇ ਸਿੱਖ ਧਰਮ ਦੇ ਵਿੱਚ ਹੁੰਦੇ ਹੁੰਦੇ ਸਭ ਧਰਮ ਹੀ ਬਣ ਜਾਂਦੇ। ਧਰਮ ਸਾਰੇ ਇੱਕ ਬਰਾਬਰ ਨੇ, ਸਭ ਦੀ ਆਪਣੀ ਆਪਣੀ ਖੂਬਸੂਰਤੀ ਹੈ, ਪਰ ਕਿਉਂ ਆਖਿਰਕਾਰ ਸਿੱਖ ਧਰਮ ਦੇ ਵਿੱਚ ਸਾਰੀਆਂ ਚੀਜ਼ਾਂ, ਸਾਰੀਆਂ ਰਸਮਾਂ ਹੋਣ ਤੋਂ ਬਾਅਦ ਹੀ ਜਿਹੜੀਆਂ ਲਾਵਾਂ ਪੜ੍ਹਾਈਆਂ ਜਾਂਦੀਆਂ ਨੇ ਤੇ ਆਖਿਰ ਦੇ ਵਿੱਚ ਗੁਰੂ ਘਰ ਲਿਜਾਇਆ ਜਾਂਦਾ ਹੈ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਸਵਾਲ ਇਹੀ ਸੀ ਤੁਹਾਨੂੰ ਕਿ ਆਖਿਰ ਕਿਉਂ ਇਸ ਤਰੀਕੇ ਨਾਲ ਹੁੰਦਾ ਹੈ ਕਿ ਰਸਮਾਂ ਜਿਹੜੀਆਂ ਨੇ ਅਸੀਂ ਫੋਲੋ ਕਰਦੇ ਹਾਂ, ਫਿਰ ਉਸ ਤੋਂ ਬਾਅਦ ਗੁਰੂ ਘਰ ਲਿਜਾ ਕੇ ਆਖਿਰ ਇੱਕ ਰਸਮ ਕਹਿ ਲਓ ਉਹਨੂੰ ਕਹਿ ਦਿੰਦੇ ਵੀ ਜਦੋਂ ਲਾਵਾਂ ਹੋ ਗਈਆਂ ਉਦੋਂ ਤੁਹਾਡਾ ਵਿਆਹ ਸੰਪੰਨ ਹੋ ਜਾਂਦਾ ਹੈ। ਪਹਿਲੇ ਸਾਰੀਆਂ ਚੀਜ਼ਾਂ ਫੋਲੋ ਕਰ ਲਿੱਤੀਆਂ ਜਾਂਦੀਆਂ ਨੇ। ਪੁਰਾਣੇ ਸਮਿਆਂ ਦੇ ਵਿੱਚ ਤਾਂ ਸਿਰਫ ਇੱਕ ਲਾਵਾਂ ਦੀ ਇੱਕ ਰਸਮ ਹੁੰਦੀ ਸੀ ਤੇ ਇੱਕ ਆਨੰਦ ਕਾਰਜ ਜਿਹੜੇ ਸਾਡੇ ਹੁੰਦੇ ਸੀਗੇ, ਜਦੋਂ ਭਾਈ ਸਾਹਿਬ ਲਾਵਾਂ ਪੜ੍ਹਦੇ ਸੀਗੇ ਤਾਂ ਉਹਨੂੰ ਹੀ ਵਿਆਹ ਮੰਨਿਆ ਜਾਂਦਾ ਸੀ ਅਸਲ ਤੌਰ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ ਇਸ ਨੂੰ?
ਇਸ ਤਰ੍ਹਾਂ ਪੁਰਾਣੇ ਸਮੇਂ 'ਚ ਵੀ, ਗੁਰੂ ਨਾਨਕ ਦੇਵ ਜੀ ਵੇਲੇ ਵੀ ਇੱਕ ਜੋ ਰਸਮਾਂ ਹੋਈਆਂ, ਬੇਬੇ ਨਾਨਕੀ ਦੇ ਵੀ ਵਿਆਹ ਦੀ ਜੋ ਰਸਮਾਂ ਹੋਈਆਂ, ਉਹ ਹੈ ਪਹਿਲਾਂ ਮੰਗਣੀ ਦੀ ਰਸਮ ਹੈ। ਮੰਗਣੀ ਜਿਹਨੂੰ ਇੰਗੇਜਮੈਂਟ ਅੰਗਰੇਜ਼ੀ 'ਚ ਕਹਿ ਦਿੰਦੇ ਆ।
ਜਿਹੜੀ ਹੁਣ ਇੰਗੇਜਮੈਂਟ ਨੂੰ ਆਪਾਂ ਜੀ ਜੀ ਜੀ।
ਤੇ ਮੰਗਣੀ ਦੀ ਰਸਮ ਤੋਂ ਬਾਅਦ ਫਿਰ ਇੱਕ ਸ਼ਾਦੀ ਦੀ ਰਸਮ ਹੁੰਦੀ ਸੀ।
ਜੀ।
ਠੀਕ ਹੈ। ਸ਼ਾਦੀ ਦੀ ਰਸਮ ਤੋਂ ਬਾਅਦ ਜਿਹੜੇ ਬੰਦੇ ਨਹੀਂ ਗਏ ਬਰਾਤ 'ਚ, ਕਿਉਂਕਿ ਸਾਰਿਆਂ ਨੂੰ ਬਰਾਤ, ਇਹ ਬਰਾਤ ਐਡੀ ਵੱਡੀ ਇਕੱਠੀ ਕਰਕੇ ਨਹੀਂ ਲਿਜਾਈ ਜਾਂਦੀ ਸੀ, ਉਹਨਾਂ ਨੂੰ ਮਠਿਆਈ ਵੰਡ ਦਿੱਤੀ ਜਾਂਦੀ ਸੀ।
ਜੀ, ਜਿਸ ਨੂੰ ਹੁਣ ਆਪਾਂ ਰਿਸੈਪਸ਼ਨ ਪਾਰਟੀ ਕਹਿ ਦਿੰਦੇ ਆ ਵੀ ਜਦੋਂ ਆਈ ਘਰ ਕੁੜੀ ਤੇ ਰਿਸੈਪਸ਼ਨ ਇੱਕ ਕਰ ਦਿੰਦੇ ਆ।
ਤਾਂ ਉਹ ਇਹ ਰਸਮਾਂ ਚੱਲਦੀਆਂ ਆਈਆਂ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਤਿਉਂ-ਤਿਉਂ ਜਿਹੜੀ ਹੈ ਨਾ ਬੁੱਧੀ ਜਿਹੜੀ ਹੁੰਦੀ ਹੈ, ਉਹ ਬੁੱਧੀ ਵੀ ਬਦਲਦੀ ਹੈ।
ਜੀ।
ਕਲਯੁਗ ਹੈ ਤੇ ਕਲਯੁਗ ਦਾ ਪ੍ਰਭਾਵ ਜਿਹੜਾ ਉਹ ਬੁੱਧੀ ਤੇ ਜਲਦੀ ਪੈਂਦਾ, ਟਾਈਮ ਨਹੀਂ ਲੱਗਦਾ ਉਹਨੂੰ। ਤੇ ਸਾਡੇ ਲੋਕਾਂ ਨੇ ਵੀ, ਖਾਸ ਕਰਕੇ ਪੰਜਾਬੀਆਂ ਨੇ, ਵਿਆਹਾਂ ਨੂੰ ਸ਼ਾਨ ਸ਼ੌਕਤ ਨਾਲ ਕਰਨ ਲਈ ਅਪਣਾਇਆ। ਔਰ ਇਹ ਜਿਹੜੀ ਸ਼ਾਨੋ ਸ਼ੌਕਤ ਦੀ ਰੀਤ ਹੈ, ਇਹ ਪੁਰਾਣੇ ਜ਼ਮਾਨਿਆਂ 'ਚ ਰਾਜੇ ਮਹਾਰਾਜਿਆਂ ਦੀ ਹੁੰਦੀ ਸੀ।
ਜਿਵੇਂ ਪਹਿਲਾਂ ਸਮੇਂ 'ਚ ਜੋ ਚੱਲਦਾ ਹੈ।
ਉਹ ਰਾਜੇ ਮਹਾਰਾਜੇ ਤੇ ਠੀਕ ਨੇ, ਉਹ ਜੋ ਮਰਜ਼ੀ ਕਰ ਸਕਦੇ ਨੇ। ਉਹ ਵੀ ਜਿਹੜੇ ਪੁਰਾਣੇ ਰਾਜੇ ਮਹਾਰਾਜੇ ਸੀ, ਚਾਹੇ ਰਾਜਪੂਤ ਰਾਜੇ ਸੀ, ਚਾਹੇ ਹਿੰਦੂ ਰਾਜੇ ਸੀ, ਉਹ ਵੀ ਕਿਹੜਾ ਮਤਲਬ ਕਿ ਆਪਣੀਆਂ ਰੀਤਾਂ ਮੁਤਾਬਕ ਚੱਲਦੇ ਸੀ। ਇਹਨਾਂ ਦੇ ਵੀ ਸਿਸਟਮ 'ਚ ਜੇ ਡਾਕਟਰ ਰਾਧਾ ਕ੍ਰਿਸ਼ਨ ਨੂੰ ਪੜ੍ਹੀਏ ਤੇ ਪੰਜ ਤਰ੍ਹਾਂ ਦੇ ਵਿਆਹ ਸੀ। ਠੀਕ ਹੈ, ਉਹ ਸਾਡਾ ਸਬਜੈਕਟ ਨਹੀਂ ਹੈ। ਸਾਡਾ ਸਬਜੈਕਟ ਹੈ ਵੀ ਸਿੱਖਾਂ 'ਚ ਕਿਉਂ ਸ਼ੁਰੂ ਹੋਈ। ਹੁਣ ਸਿੱਖਾਂ ਦੇ ਵਿੱਚ ਇਹ ਹੈ ਕਿ ਜਦੋਂ ਆਦਮੀ ਨੂੰ, ਬੰਦੇ ਨੂੰ ਇਹ ਕਿ ਵੀ ਨਕਲ ਮਾਰਨ 'ਚ ਹੁਸ਼ਿਆਰ ਹੈ, ਤੇ ਅਸੀਂ ਚਾਹੇ ਵੈਸਟ ਦੀ ਹੈ ਨਕਲ, ਜਿਹੜੇ ਬੁਰੀ ਕੰਮ ਹੋਣਗੇ, ਚੰਗੇ ਹੋਣਗੇ, ਚੰਗੇ ਦੀ ਤਾਂ ਸ਼ਾਇਦ ਘੱਟ ਹੀ ਮਾਰੀ ਹੋਏਗੀ ਨਕਲ, ਮਾੜੀ ਚੀਜ਼ਾਂ ਦੀ ਅਸੀਂ ਨਕਲ ਮਾਰਨੀ ਸ਼ੁਰੂ ਕੀਤੀ।
ਜੀ। ਜੀ ਜੀ।
ਇੱਥੇ ਸਭਿਅਤਾ ਜਿਹੜੀ ਆ ਗਈ, ਉਹ ਬੁਢਾਪੇ ਜਿਹੜੇ ਘਰ ਨੇ, ਠੀਕ ਹੈ, ਜੇ ਸਾਡੀ ਆਪਣੀ ਸਭਿਅਤਾ ਦਾ ਤਾਂ ਹਿੱਸਾ ਨਹੀਂ ਨਾ ਕਿ ਬਜ਼ੁਰਗਾਂ ਲਈ ਇੱਕ ਵੱਖਰਾ ਘਰ ਬਣਾ ਦਿੱਤੇ ਜਾਣ, ਉੱਥੇ ਜਾ ਕੇ ਉਹਨਾਂ ਦੀ ਕੋਈ ਲੋਕ ਸੇਵਾ ਕਰਨ, ਬੱਚੇ ਨਾ ਕਰਨ।
ਹਾਂਜੀ ਹਾਂਜੀ। ਬਿਲਕੁਲ। ਬਿਲਕੁਲ ਜੀ।
ਇਵੇਂ ਸ਼ਾਦੀਆਂ ਦੀ ਰਸਮਾਂ ਦੇ ਵਿੱਚ ਉਹ ਨਕਲਾਂ ਇੰਨੀਆਂ ਸ਼ੁਰੂ ਹੋਈਆਂ ਕਿ ਪਹਿਲਾਂ ਇਹ ਅਮੀਰਾਂ ਦਾ ਸਿਸਟਮ ਸੀ। ਅਮੀਰਾਂ ਦੇ ਠੀਕ ਹੈ ਵਿਆਹ ਹੁੰਦੇ ਸੀ ਵੀ ਪਹਿਲਾਂ ਰੋਕਾ ਹੋ ਗਿਆ, ਰੋਕੇ ਤੋਂ ਬਾਅਦ ਮੰਗਣੀ ਹੋ ਗਈ, ਮੰਗਣੀ ਤੋਂ ਬਾਅਦ ਜਿਹੜੀ ਹੈ ਵਿਆਹ, ਵਿਆਹ 'ਚ ਹੀ ਆਪਣਾ ਸਾਰਾ ਕੰਮ ਕਰਕੇ ਫਿਰ ਰਿਸੈਪਸ਼ਨ, ਠੀਕ ਹੈ।
ਜੀ।
ਉਹਨਾਂ ਦਾ ਠੀਕ ਹੈ ਸਿਸਟਮ, ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਸਾਡੇ ਇਸ ਕਰਕੇ ਨਹੀਂ ਹੈ ਕਿ ਅਸੀਂ ਸ਼ਾਦੀ ਤੋਂ ਪਹਿਲਾਂ ਹੁਣ ਹੋਰ ਵੀ ਜੋੜਤੀ pre shoot wedding, ਠੀਕ ਹੈ, ਅਸੀਂ ਉਹ ਆਪਣੇ ਆਪ ਨੂੰ ਹੀਰੋ ਮਹਿਸੂਸ ਕਰਨ ਦੇ ਲਈ ਇਹ ਸਾਰੀਆਂ ਰਸਮਾਂ ਲਈਆਂ।
ਬਿਲਕੁਲ, ਪ੍ਰੀ ਵੈਡਿੰਗ ਸ਼ੂਟ ਜੀ। ਜੀ ਜੀ ਜੀ। ਪਹਿਲਾਂ ਸਮਿਆਂ ਦੇ ਵਿੱਚ ਤਾਂ ਵਿਆਹ ਤੋਂ ਪਹਿਲਾਂ ਮੁੰਡਾ ਕੁੜੀ ਇੱਕ ਦੂਜੇ ਨੂੰ ਦੇਖਦੇ ਤੱਕ ਨਹੀਂ ਸੀ।
ਹਾਂ ਚਲੋ ਦੇਖ ਲੈਣ, ਉਹ ਕੋਈ ਗੱਲ ਨਹੀਂ ਹੈ।
ਜੀ। ਪਰ ਇਹ ਪ੍ਰੀ ਵੈਡਿੰਗ ਸ਼ੂਟ ਦਾ ਕਰੇਜ਼ ਵੀ ਅੱਜਕੱਲ੍ਹ ਬਹੁਤ ਜ਼ਿਆਦਾ।
ਪ੍ਰੀ ਵੈਡਿੰਗ ਸ਼ੂਟ ਜਿਹੜੇ ਨੇ ਇਹ ਸਾਡੀ ਸੱਭਿਅਤਾ ਦਾ ਹਿੱਸਾ ਨਹੀਂ ਹੈ, ਸਾਡੀ ਸਿੱਖੀ ਦਾ ਹਿੱਸਾ ਨਹੀਂ ਹੈ।
ਜੀ।
ਐਵੇਂ ਹੀ ਵਰਮਾਲਾ ਪਹਿਨਣਾ ਨਹੀਂ, ਠੀਕ ਹੈ,
ਜੀ ਜੀ ਜੀ।
ਔਰ ਬਾਕੀ ਰਸਮਾਂ ਠੀਕ ਨੇ।
ਹੂੰ।
ਰੋਕੇ ਦੀ ਕੋਈ ਰਸਮ ਹੋ ਗਈ, ਮੰਗਣੀ ਦੀ ਰਸਮ ਹੋ ਗਈ, ਵਿਆਹ ਦੀ ਰਸਮ ਹੋ ਗਈ,
ਬਿਲਕੁਲ ਜੀ।
ਤੇ ਰਿਸੈਪਸ਼ਨ ਦੀ ਵੀ ਮੈਂ ਨਹੀਂ ਸਮਝਦਾ ਕਿ ਉਹ ਤਾਂ ਕੋਈ ਬੁਰਾਈ ਹੈ ਜੇ ਬੰਦੇ ਕੋਲ ਪੈਸਾ ਹੈ।
ਬਿਲਕੁਲ।
ਪਰ ਅਸਲੀਅਤ ਇਹ ਹੈ ਕਿ ਅੱਜ ਦੀ ਡੇਟ 'ਚ ਇਹ ਜਿਹੜੇ ਮੈਰਿਜ ਪੈਲੇਸ ਬਣੇ ਨੇ ਨਾ, ਇਹ ਲੋਕਾਂ ਦੀ ਕਬਰ ਨੇ।
ਹੂੰ। ਹੂੰ।
ਉਹਨਾਂ ਨੂੰ ਦੇਖ ਕੇ ਮਿਡਲ ਕਲਾਸ ਬੰਦਿਆਂ ਨੇ ਵੀ ਇਸ ਵਾਲ 'ਚ ਸ਼ੁਰੂ ਹੋਤਾ, ਕਰਜ਼ੇ ਲੈ ਕੇ ਵਿਆਹ ਕਰਦੇ ਨੇ, ਫਿਰ ਕਰਜ਼ੇ ਉਤਰਦੇ ਨਹੀਂ, ਕਰਜ਼ੇ ਉਤਰਦੇ ਨਹੀਂ, ਤੇ ਜਿਹੜੇ ਲੈਣ ਵਾਲੇ ਨੇ ਕਈਆਂ ਨੇ ਤਾਂ ਬੈਂਕਾਂ ਦੀ ਬਜਾਏ ਲੋਕਾਂ ਤੋਂ ਫੜੇ ਹੁੰਦੇ ਨੇ ਬਲੈਂਕ ਚੈੱਕ ਦੇ ਕੇ,
ਕਰਜ਼ਾ ਲੈ ਕੇ ਵਿਆਹ ਕਰਨਾ, ਉਤਾਰਨੇ, ਬਿਲਕੁਲ। ਹੂੰ। ਬਿਲਕੁਲ।
ਤੇ ਫਿਰ ਉਹ ਪੁਲਿਸ ਕੇਸ ਬਣਦੇ ਨੇ ਤੇ ਜਾਂ ਆਤਮ ਹੱਤਿਆ ਦਾ ਕੇਸ ਬਣਦੇ ਨੇ।
ਹੂੰ। ਬਿਲਕੁਲ ਬਿਲਕੁਲ ਜੀ।
ਤਾਂ ਫਿਰ ਉਹ ਜਿਹੜੀ ਬੱਚੀ ਨੂੰ ਵਿਆਹਿਆ, ਉਹਨੂੰ ਵਿਆਹਿਆ ਕਾਹਦਾ? ਉਹਨੂੰ ਤਾਂ ਸਭ ਆਪ ਵੇਚ ਰਹੇ ਆ ਤੇ ਉਹ ਖਰੀਦ ਰਹੇ ਨੇ।
ਹੂੰ। ਬਿਲਕੁਲ ਬਿਲਕੁਲ, ਖੁਸ਼ੀ ਉਸ ਦੇ ਵਿੱਚ ਕੋਈ ਨਹੀਂ ਜ਼ਾਹਿਰ ਹੋ ਸਕਦੀ।
ਹੁਣ ਅੱਜ ਤੁਸੀਂ ਦੇਖੋ ਕਿ ਜਿੰਨੇ ਜੇ ਦੇਖਿਆ ਜਾਏ ਜੀ, 7 ਜਨਮਾਂ ਦਾ ਸਾਥ ਕਹਿੰਦੇ ਨੇ ਨਾ, ਜਿਹੜੀਆਂ ਲਾਵਾਂ ਫੇਰੇ ਹਿੰਦੂ ਕਰਾ ਲੈਂਦੇ ਨੇ, ਵੇਦੀ ਦੇ ਫੇਰੇ ਹੁੰਦੇ ਨੇ, 7 ਜਨਮਾਂ ਦੇ ਸਾਥ ਦੇ ਉਹ ਮੰਤਰ ਪੜ੍ਹਦੇ ਨੇ।
ਹੂੰ। ਹਾਂਜੀ, ਬਿਲਕੁਲ। ਹੂੰ ਹੂੰ ਹੂੰ। ਜੀ। ਹੂੰ।
ਬਿਲਕੁਲ।
ਪਰ ਸਭ ਤੋਂ ਜ਼ਿਆਦਾ ਹਿੰਦੂ ਮੈਰਿਜ ਐਕਟ ਦੇ ਜਿਹੜੇ ਮੁਕੱਦਮੇ ਅੱਜ ਡਿਵੋਰਸ ਦੇ ਪਏ ਨੇ, ਐਨੀ ਪੈਸਾ ਲਗਾ ਕੇ ਵੀ।
ਬਿਲਕੁਲ ਬਿਲਕੁਲ ਜੀ।
ਸੋ ਪੈਸੇ ਨਾਲ ਖੁਸ਼ੀ ਤੇ ਸੱਚ ਨਹੀਂ ਖਰੀਦਿਆ ਜਾਂਦਾ।
ਜੀ।
ਤੇ ਜਿੰਨਾ ਚਿਰ ਅਸੀਂ ਪੈਸੇ ਦੇ ਲੜ ਲੱਗੇ ਰਹੇ ਤੇ ਆਪਣੀ ਸ਼ਾਨੋ ਸ਼ੌਕਤ 'ਚ ਰਹੇ, ਨਾ ਕੁੜੀ ਸੁਖੀ
ਬਿਲਕੁਲ।
ਤੇ ਨਾ ਤੁਸੀਂ ਸੁਖੀ। ਕਿਉਂਕਿ ਡਿਮਾਂਡ ਹੁੰਦੀ ਹੈ, ਹੁਣ ਤਾਂ ਡਿਮਾਂਡ ਕਰਕੇ ਲੈਂਦੇ ਨੇ। ਸਿੱਧੀ ਜਿਹੀ ਗੱਲ ਹੈ ਵੀ ਤੇਰੀ ਜ਼ਮੀਨ ਕਿੰਨੀ ਐ? ਇੰਨੀ। ਅੱਛਾ, ਫਿਰ ਆ ਜਿਹੜੀ ਆ ਫੋਰਚੂਨਰ ਦੇ ਦੇਣਾ।
ਹਾਂਜੀ। ਰਿਸ਼ਤਾ ਜੋੜਨ ਤੋਂ ਪਹਿਲਾਂ ਸਾਰਾ ਘਰ ਪਰਿਵਾਰ ਦੇਖਿਆ ਜਾਂਦਾ ਹੈ।
ਹਾਂ, ਪਹਿਲਾਂ ਉਹ ਜਿਹੜਾ ਸਿਸਟਮ ਸੀ ਉਹਨੂੰ ਆਪਾਂ ਠੀਕ ਹੈ ਬਦਲਦੇ ਨੇ, ਐਸੇ ਕੋਈ ਚੱਕਰ ਨਹੀਂ, ਪਰ ਇੰਨਾ ਨਾ ਬਦਲੋ ਜੋ ਤੁਹਾਡੀ ਸਮਰੱਥਾ ਹੈ।
ਹੂੰ
ਦੋ ਪਰਿਵਾਰ ਬਹਿ ਕੇ, ਹੁਣ ਮੈਂ ਐਸੇ ਵੀ ਵਿਆਹ ਦੇਖੇ ਨੇ, ਮੇਰੀ ਸਿਸਟਰ ਦਾ ਵਿਆਹ ਸੀ ਤੇ ਗੋਇੰਦਵਾਲ ਤੋਂ ਬਰਾਤ ਆਣੀ ਸੀ, ਉਹਨੇ ਕਿਹਾ ਸੀ ਜੀ 11 ਬੰਦੇ ਆਵਾਂਗੇ,
ਹੂੰ ਹੂੰ
11 ਹੀ ਆਏ, ਸਣੇ ਬੱਚੇ।
ਜੀ।
ਠੀਕ ਹੈ ਨਾ?
ਟੋਟਲ ਉਹਨਾਂ ਨੇ ਮੈਂਬਰ ਜੀ।
ਹਾਂ, ਤੁਸੀਂ ਸਾਦੇ ਵਿਆਹ ਜਿਹੜੇ ਨੇ, ਸਾਦੇ ਵਿਆਹ ਨਾਲ ਵਿਆਹ ਦੇਖੋ, ਵਿਆਹ ਤਾਂ ਹੋ ਹੀ ਜਾਂਦਾ।
ਹੂੰ
ਵਿਆਹ ਕਿਹਦਾ ਹੋਣਾ ਹੈ? ਲੜਕੀ ਦਾ ਤੇ ਲੜਕੇ ਦਾ।
ਜੀ ਜੀ ਜੀ।
ਉਹ 'ਚ ਕਿਹਨੂੰ ਚਾਹੀਦਾ? ਮਾਂ ਪਿਓ ਦੋਵਾਂ ਪਾਸਿਆਂ ਤੋਂ,
ਜੀ, ਭੈਣ ਭਰਾ ਜਿਹੜੇ ਆਪਸ ਦੇ ਫਸਟ ਰਿਲੇਸ਼ਨ ਜਿਹਨੂੰ ਆਪਾਂ ਗਿਣ ਲਈਏ।
ਹਾਂ, ਭੈਣ ਭਰਾ ਹੋ ਜਾਣ, ਹਾਂ, ਐਦੂ ਬਾਅਦ ਤਾਂ ਨਹੀਂ ਬੰਦੇ ਚਾਹੀਦੇ।
ਬਿਲਕੁਲ ਜੀ।
ਤੇ ਬਾਕੀ ਤਾਂ ਅਸੀਂ ਇਹ ਕਹਿੰਦੇ ਵੀ ਸਮਾਜ 'ਚ ਮੇਰਾ ਰੁਤਬਾ ਜਿਹੜਾ ਹੈ ਨਾ, ਉਹ ਵਿਆਹ ਦਾ ਨਾਲ ਹੋਣਾ, ਵਿਆਹ ਨਾਲ ਜਿਹੜਾ ਮੇਰਾ ਰੁਤਬਾ
ਉਹ ਉੱਚਾ ਹੋਣਾ ਚਾਹੀਦਾ। ਜਿਹੜਾ ਸਾਹਮਣੇ ਵਾਲਾ ਬੰਦਾ ਉਹਨੇ ਸਾਨੂੰ ਆਪਣੇ ਵਿਆਹ ਤੇ ਬੁਲਾਇਆ ਸੀ, ਇਹਦੀ ਗਿਣਤੀ ਜ਼ਰੂਰ ਲਿਖਣੀ ਚਾਹੀਦੀ।
ਉਹਨੇ ਨਹੀਂ। ਪਹਿਲਾਂ ਵੀ ਦੇਖੋ ਜਿਹੜੇ ਸੀ ਨਾ ਵਿਆਹ ਹੁੰਦੇ ਸੀ ਪਿੰਡਾਂ ਦੇ, ਮੈਂ ਤਾਂ ਆਪਣੀ ਤਾਏ ਦੀ ਬੇਟੀਆਂ ਦੇ ਬੇਟੇ ਦੇ ਸ਼ਾਦੀਆਂ ਦੇਖੀਆਂ, ਬਰਾਤ 2 ਦਿਨ 3 ਦਿਨ ਰੁਕਦੀ ਹੈ।
ਜੀ। ਹੂੰ ਹੂੰ
ਉਹਨਾਂ ਦੀ ਸੇਵਾ ਉਹੀ ਹੁੰਦੀ ਹੈ, ਦਾਲ ਸਬਜ਼ੀ ਰਾਇਤਾ, ਹੱਥ ਤੋਂ ਜਲੇਬੀਆਂ ਮਿੱਠੇ ਦੇ ਵਿੱਚ।
ਹੂੰ ਜੀ। ਹੂੰ
ਉਹ ਕੋਈ ਐਕਸਟਰਾ ਖਰਚਾ ਨਹੀਂ ਹੁੰਦਾ ਸੀ 3 ਦਿਨ ਦਾ, ਖਰਚਾ ਕੋਈ ਨਹੀਂ ਸੀ ਵੀ ਠੀਕ ਹੈ ਆਏ ਨੇ, ਕਿਉਂਕਿ ਉਦੋਂ ਬਰਾਤ ਪੈਦਲ ਗੱਡੀਆਂ 'ਤੇ ਤੁਰੀ ਫਿਰਦੀ ਸੀ, ਟਾਂਗਿਆਂ 'ਤੇ ਆਉਂਦੀ ਸੀ, ਠੀਕ ਹੈ ਨਾ?
ਹੂੰ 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 ਜੀ। ਆਓ ਭਗਤ ਕਰ ਦਿੰਦੇ ਆ।
ਉੱਥੇ ਉਹ ਬੰਦੇ ਨੂੰ ਬਿਠਾ, ਗੁਰੂ ਨਾਨਕ ਦੇਵ ਦੀ ਬਰਾਤ ਵੀ ਉੱਥੇ ਬਟਾਲੇ 4 ਦਿਨ ਰੁਕੀ ਸੀ, ਪੰਜਵੇਂ ਦਿਨ ਤੁਰੇ ਸੀ।
ਜਦੋਂ ਵਿਆਹ ਪੁਰਬ ਹੁੰਦਾ ਉਦੋਂ ਪੂਰਾ ਉੱਥੇ ਵੀ ਇੱਦਾਂ ਹੀ ਰੌਣਕਾਂ ਲੱਗਦੀਆਂ ਨੇ।
ਹਾਂ, ਚਲੋ ਹੁਣ ਉਹ ਚੀਜ਼ਾਂ ਨੂੰ ਅਸੀਂ ਬਦਲ ਕੇ ਉਹ ਰਸਮਾਂ 'ਚ ਪਾ ਦਿੱਤਾ।
ਹੂੰ
ਮੇਰੀ ਹੈਸੀਅਤ ਨਹੀਂ, ਮਾਂ ਪਿਓ ਦੋਵਾਂ ਪਾਸੋਂ ਬੈਠ ਕੇ ਕਹਿਣ ਕਿ ਵੀ ਸਾਡੀ ਹੈਸੀਅਤ ਇੰਨੀ ਹੈ,
ਹੂੰ ਹੂੰ ਬਿਲਕੁਲ।
ਠੀਕ ਵੀ ਜਾਂ ਤਾਂ ਕਰ ਲਓ। ਕਿ ਮੈਂ ਤਾਂ ਐਸੇ ਵੀ ਦੇਖੇ ਨੇ, ਰਿਸੈਪਸ਼ਨ ਨੂੰ ਕਹਿੰਦੇ ਜੀ ਵਿਆਹ ਆਪਾਂ ਕਰ ਲਾਂਗੇ, ਜਿਹੜੇ 11 11 ਬੰਦੇ ਦੋਵਾਂ ਪਾਸੇ ਲਿਆ ਕੇ ਰਿਸੈਪਸ਼ਨ ਇਕੱਠੀ ਕਰ ਲੈਣੇ, ਐਸੇ ਵੀ ਵਿਆਹ ਦੇਖੇ ਨੇ।
ਹੂੰ ਜੀ ਜੀ।
ਠੀਕ ਹੈ, ਅੱਧਾ ਅੱਧਾ ਪੈਸਾ ਪਾ ਲਓ ਵੀ ਤੁਸੀਂ ਆਪਣੇ ਬੰਦੇ ਸੱਦ ਲਓ, ਅਸੀਂ ਆਪਣੇ, ਠੀਕ ਹੈ।
ਹੂੰ
ਪਰ ਇਹ ਜਿਹੜਾ ਸਿਸਟਮ ਚੱਲਿਆ ਨਾ ਕਿ ਵੀ ਜਾਣ ਬੁੱਝ ਕੇ ਵੀ ਆਹ ਪੈਲਸ ਉਹਨੇ ਯੂਜ਼ ਕੀਤਾ ਸੀ, ਮੈਂ ਇਹ ਪੈਲਸ ਯੂਜ਼ ਕਰ।
ਬਿਲਕੁਲ।
ਸ਼ਗਨ ਸਿਸਟਮ ਵੀ ਇੱਥੇ ਸ਼ੁਰੂ ਹੋਇਆ ਸੀ ਪਿੰਡਾਂ ਦੇ ਵਿੱਚ ਕਿ ਇੱਕ ਬੱਚੀ ਦਾ ਵਿਆਹ ਹੈ, ਉਹ ਪਿੰਡ ਦੀ ਕੁੜੀ ਹੈ, ਧੀ ਹੈ, ਉਹ ਸਾਰੇ ਬੰਦੇ ਕਹਿੰਦੇ ਸੀ ਵੀ ਇੱਕ ਤੇ ਭਾਰ ਨਾ ਮਾਂ ਪਿਓ ਤੇ ਪਵੇ, ਉਹ ਸ਼ਗਨ ਦੇ ਦਿੰਦੇ ਸੀ, ਕੋਈ ਰੁਪਈਆ ਦੇ ਗਿਆ, ਕੋਈ 2 ਰੁਪਏ ਦੇ ਗਿਆ, ਉਹ ਸਮਰੱਥ।
ਹੂੰ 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 ਵਿਆਹ ਤੋਂ ਪਹਿਲੇ ਹੀ ਫੜਾ ਦਿੰਦੇ ਸੀ ਕਿ ਤੁਸੀਂ ਆਪਣਾ ਵਿਆਹ ਦਾ ਕਾਰਜ ਜਿਹੜਾ ਸੰਪੰਨ ਕਰੋ।
ਹਾਂ ਹਾਂ, ਉਹ ਲਿਖੇ ਜਾਂਦੇ ਸੀ।
ਹੂੰ
ਫਿਰ ਜਦੋਂ ਉਹਦੀ ਧੀ ਦਾ ਵਿਆਹ ਜਿਹਦੇ ਦੇ ਕੇ ਉਹਨਾਂ ਨੂੰ ਓਨਾ ਹੀ ਸ਼ਗਨ ਵਾਪਸ ਕਰਤਾ ਜਾਂਦਾ ਸੀ।
ਜੀ ਜੀ।
ਤਾਂ ਹੁਣ ਤਾਂ ਲੋਕ ਬਹੁਤ ਭਰ ਗਏ ਨੇ,
ਹੂੰ
ਪੈਸੇ ਵੱਲੋਂ ਬਹੁਤ ਭਰ ਗਏ ਨੇ, ਕਰਜ਼ਿਆਂ ਨਾਲ ਵੀ ਭਰੇ ਹੋਏ ਨੇ, ਲੇਕਿਨ ਅਕਲ ਦਾ ਜਿਹੜਾ ਕੰਮ ਹੈ ਨਾ, ਉਹਦੇ ਵੱਲੋਂ ਕੋਈ ਭਰਿਆ ਨਹੀਂ ਹਾਲੇ।
ਹੂੰ ਬਿਲਕੁਲ। ਹੂੰ ਹੂੰ
ਤੇ ਅਕਲ ਲਈ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਸੀ,
ਬਿਲਕੁਲ।
ਸਾਦਗੀ ਤਾਂ ਉੱਥੋਂ ਹੀ ਮਿਲਣੀ ਹੈ ਨਾ।
ਹਾਂਜੀ ਹਾਂਜੀ।
ਅਸੀਂ ਤਾਂ ਆਪਣੇ ਗੁਰਦੁਆਰਿਆਂ 'ਚ ਵੀ ਸਾਦਗੀ ਨਹੀਂ ਰਹਿਣ ਦਿੱਤੀ।
ਬਿਲਕੁਲ ਜੀ।
ਉੱਥੇ ਭਾਈ ਲਾਲੋ ਗਾਇਬ ਹੈ, ਮਲਕ ਭਾਗੋ ਚੱਲ ਰਿਹਾ, ਸੋਨੇ ਲਾ ਦਿਓ, ਸੰਗਮਰਮਰ ਲਾ ਦਿਓ, ਹੈਂ, ਸਭ ਕੁਝ ਸੋਨੇ ਦੀਆਂ ਗੋਲਕਾਂ ਵੀ ਰੱਖ ਦਿਓ, ਨਕਲੀ ਹੋਣ ਭਾਵੇਂ ਸੋਨਾ, ਪਰ ਉਹ ਰੱਖ ਦਿਓ ਤੇ ਸ਼ਾਨੋ ਸ਼ੌਕਤ ਨਾਲ ਲੋਕਾਂ ਨੂੰ ਠਹਿਰਾਓ।
ਹੂੰ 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 ਹੂੰ
ਸਰਾਵਾਂ ਜਿਹੜੀਆਂ ਸੀ ਉਹ ਹੁਣ ਉਹ ਵੀ ਪੈਲੇਸ ਬਣ ਗਏ ਨੇ, ਠੀਕ ਹੈ।
ਬਿਲਕੁਲ। ਹੂੰ
ਤੇ ਲੋਕ ਵੀ ਕਹਿੰਦੇ ਨੇ ਯਾਰ ਮੈਨੂੰ ਨਾ ਆਨੰਦ ਨਹੀਂ ਆਇਆ ਉੱਥੇ ਜਾ ਕੇ, ਏਸੀ ਨਹੀਂ ਚੱਲਦਾ ਸੀ।
ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਲੋਕਾਂ ਦੀਆਂ ਆਪਣੀ ਜਿਹੜੀ ਕਰੈਕਟਰ ਹੈ ਉਹਦੇ 'ਚ ਚਲੀਆਂ ਆ ਰਹੀਆਂ ਨੇ।
ਜੀ।
ਇਹ ਕੁਰੀਤੀਆਂ ਕਰੈਕਟਰ ਤੋਂ ਸ਼ੁਰੂ ਹੁੰਦੀਆਂ ਤੇ character is the fate of man.
ਬਿਲਕੁਲ।
ਹੁਣ ਸਾਡਾ ਫੇਟ ਇਹ ਹੈ ਕਿ ਅਸੀਂ ਆਪਣੀ ਵਿੱਤ ਤੋਂ ਜ਼ਿਆਦਾ ਪੈਸਾ ਖਰਚ ਲੈਂਦੇ ਹਾਂ ਪਹਿਲਾਂ, ਫਿਰ ਅੱਗੋਂ ਘਰ ਚੰਗਾ ਨਾ ਮਿਲੇ ਤਾਂ ਉਹ ਤੁਹਾਨੂੰ ਦੱਸਿਆ ਵੀ ਹਿੰਦੂ ਮੈਰਿਜ ਐਕਟ ਦੇ ਅੰਡਰ ਹੀ ਸਿੱਖਾਂ ਦੇ ਵੀ ਉੱਥੇ ਡਿਵੋਰਸ ਹੁੰਦੇ ਨੇ, ਤੇ ਸਭ ਤੋਂ ਜ਼ਿਆਦਾ ਡਿਵੋਰਸ ਤਾਂ ਉੱਥੇ ਨੇ, ਅੱਜ ਪਏ ਨੇ ਕਚਹਿਰੀਆਂ 'ਚ, ਠੀਕ ਹੈ, ਕਿੰਨੇ ਸਾਲ ਲਟਕ।
ਹੂੰ ਹੂੰ ਬਿਲਕੁਲ। ਕਿੰਨੇ ਕਿੰਨੇ ਸਾਲ ਲਟਕ ਜਾਂਦੇ ਆ।
ਦੂਸਰਾ ਇੱਕ ਨਵਾਂ ਸਮਾਂ ਇੱਕ ਤਾਂ ਮੋਬਾਈਲ 'ਤੇ ਹੀ shaadi.com 'ਤੇ ਸ਼ਾਦੀ ਕਰ ਲਓ, ਠੀਕ ਹੈ।
ਹੂੰ ਰਿਸ਼ਤਾ ਪਤਾ ਨਹੀਂ ਹੁੰਦਾ, ਪਰਿਵਾਰ ਆਪਸ 'ਚ ਮਿਲਦੇ ਨਹੀਂ।
ਹਾਂ, ਸਿਰਫ ਉਹ ਤੁਹਾਡੀ ਚੈਟ 'ਚ ਤੁਹਾਨੂੰ ਜੋ ਮਰਜ਼ੀ ਚੰਗਾ ਲੱਗਾ ਜਾਏ, ਪਰ ਜਿਹੜਾ ਅੱਗੇ ਹੁੰਦਾ ਸੀ ਕਿ ਵਿੱਚ ਵਿਚੋਲਾ ਪਿਆ, ਉਹ ਵੀ ਕਈ ਵਾਰੀ ਗਲਤ ਹੋ ਜਾਂਦਾ ਸੀ, ਪਰ ਇਹ ਨਹੀਂ ਕਿ ਸਾਰੀ ਵਾਰੀ ਗਲਤ ਹੁੰਦੀ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਤੇ ਜਿਹੜਾ ਕੁੰਡਲੀ ਮਿਲਾਉਣ ਦਾ ਸਿਸਟਮ ਸੀ, ਤੇ ਜੇ ਕੁੰਡਲੀ ਮਿਲਾ ਕੇ ਵੀ ਫੇਰ ਕੁੜੀ ਸੁਖੀ ਨਾ ਹੋਏ,
ਹੂੰ 32 ਦੇ 32 ਗੁਣ ਮਿਲ ਗਏ ਪਰ।
ਗੁਣ ਕਿੱਥੇ ਮਿਲਦੇ ਆ ਜੀ ਕਿਸੇ ਦੇ?
ਹੂੰ ਬਿਲਕੁਲ ਜੀ।
ਗੁਣ ਕਿਸੇ ਦੇ ਨਹੀਂ, 32 ਦੇ 32 ਛੱਡ ਕੇ 16 ਮਿਲ ਜਾਣ ਬੜੇ ਨੇ, ਠੀਕ ਹੈ ਨਾ।
ਹੂੰ
ਇਹ ਵੀ ਮੈਂ ਕਹਿੰਦਾ ਜਿੰਨਾ ਕੁ ਗੁਰੂ ਸਾਹਿਬਾਂ ਨੇ ਸਿਧਾਂਤ ਸਾਡੇ ਲਈ ਘੜੇ ਸੀ ਨਾ, ਜਿੰਨੇ ਵੀ ਅਸੀਂ ਉਹਨਾਂ ਨੂੰ ਪੜ੍ਹ ਕੇ 40% ਉਹਨਾਂ 'ਤੇ ਅਮਲ ਕਰੀਏ, ਸਾਡੀ ਅੱਜ ਇਹ ਹਾਲਾਤ ਜੋ ਹਾਲਾਤ ਨਾ ਹੋਣ।
ਹੂੰ ਬਿਲਕੁਲ। ਬਾਣੀ 'ਚ ਸਾਰੀ ਸੱਚਾਈ ਲਿਖੀ ਹੈ, ਸਾਨੂੰ ਪਤਾ ਵੀ ਹੈ ਪਰ ਅਸੀਂ ਅਮਲ ਨਹੀਂ ਕਰ ਪਾਉਂਦੇ। ਜਿਵੇਂ ਤੁਸੀਂ ਦੱਸਿਆ ਵੀ ਮਿਡਲ ਕਲਾਸ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਾਇਦ ਦੇਖ ਦਿਖਾਵਾ ਹੀ ਮਾਰ ਜਾਂਦਾ ਕਿ ਜੇ ਉਹਨਾਂ ਦੇ ਵਿਆਹ ਵਧੀਆ ਹੋਏ ਸੀ, ਤੇ ਉਹ ਇਸ ਚੱਕਰ 'ਚ ਨਹੀਂ ਕਹਿ ਸਕਦੇ ਕਿ ਜੀ ਅਸੀਂ ਵਿਆਹ ਸਿੰਪਲ ਕਰਨਾ ਚਾਹੁੰਦੇ, ਚਾਹੇ ਉਹ ਆਪਣੇ ਸਿਧਾਂਤਾਂ ਤੇ ਚੱਲਣਾ ਚਾਹਣ, ਪਰ ਉਹਨਾਂ ਨੂੰ ਇਹ ਹੁੰਦਾ ਕਿ ਸਾਹਮਣੇ ਵਾਲਾ ਕੋਈ ਇਹ ਨਾ ਸੋਚ ਬੈਠੇ ਕਿ ਸਾਡੇ ਕੋਲ ਹੈਸੀਅਤ ਨਹੀਂ ਹੈ ਵੀ ਅਸੀਂ ਵਿਆਹ ਵਧੀਆ ਨਹੀਂ ਕਰ ਸਕਦੇ।
ਸੋ ਸਿਧਾਂਤ ਤਾਂ ਗੱਲ ਖਤਮ ਹੀ ਹੋ ਚੁੱਕੇ ਨੇ, ਐਵੇਂ ਕੋਈ ਉਹਨੂੰ ਸੋਚਣ ਦੀ ਲੋੜ, ਸੋਚਣ ਵਾਲੀ ਤਾਂ ਜਿਹੜੀ ਸਿਸਟਮ ਉਹਨੂੰ ਬੰਦ ਕੀਤਾ ਹੈ।
ਹੂੰ ਜੀ ਜੀ।
ਮਿਡਲ ਕਲਾਸ ਜਿਹੜਾ ਉਹ ਐਕਟਿੰਗ ਕਰ ਰਿਹਾ ਹਾਇਰ ਮਿਡਲ ਕਲਾਸ ਦੀ,
ਬਿਲਕੁਲ ਬਿਲਕੁਲ ਜੀ। ਹੂੰ
ਤੇ ਹਾਇਰ ਮਿਡਲ ਕਲਾਸ ਵਾਲਾ ਕਰ ਰਿਹਾ ਐਕਟਿੰਗ ਅਪਰ ਕਲਾਸ ਦੀ।
ਬਿਲਕੁਲ।
ਜਦੋਂ ਆਪਣੀ ਉਹ ਕਹਿੰਦੇ ਨਾ ਆਪਣੀ ਉਹ ਚੱਦਰ ਦੇ ਕੇ ਪੈਰ ਪਸਾਰੋ।
ਚੱਦਰ ਦੇ ਕੇ ਪੈਰ ਪਸਾਰੋ, ਬਿਲਕੁਲ ਬਿਲਕੁਲ।
ਹੁਣ ਚੱਦਰ ਤਾਂ ਆਪਾਂ ਵੱਡੀ ਕਰ ਲਈ, ਪੈਰ ਹੈ ਨਹੀਂ, ਤੇ ਫਿਰ ਪੈਰ ਉਖੜਨਗੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਇਸੇ ਲਈ ਇਹ ਡਿਵੋਰਸ ਦੇ ਸਿਸਟਮ ਚੱਲੇ ਨੇ।
ਹੂੰ
ਤੇ ਸਾਡੇ ਇਹਦੇ 'ਚ ਦੇਖੋ ਸਿਸਟਮ ਇਹ ਤਾਂ ਹੋਣਾ ਚਾਹੀਦਾ। ਹੁਣ ਜਿਵੇਂ ਤੁਸੀਂ ਦੇਖੋਗੇ ਕੁਝ ਆਪਣੇ ਗੁਰਦੁਆਰਿਆਂ ਨੇ ਸ਼ਾਦੀਆਂ ਦੇ ਹਾਲ ਬਣਾਤੇ ਨੇ, ਸਰਾਭਾ ਨਗਰ 'ਚ ਹੈਗਾ, ਹੇਠਾਂ ਖਾਣੇ ਦਾ ਇੰਤਜ਼ਾਮ ਕਰ ਲਿਆ।
ਹੂੰ ਬਿਲਕੁਲ।
ਪਰ ਹੁਣ ਜਿਨ੍ਹਾਂ ਨੇ ਸ਼ਰਾਬਾਂ ਪੀਣੀਆਂ, ਕੁੱਕੜ ਖਾਣੇ ਨੇ, ਸਭ ਕੁਝ ਕਰਨਾ, ਉਹਨਾਂ ਨੂੰ ਕਿੱਥੇ ਗੁਰਦੁਆਰਾ ਸੂਟ ਕਰਦਾ?
ਹੂੰ ਉਹਨਾਂ ਲਈ ਤਾਂ ਡੀਜੇ ਵੀ ਜ਼ਰੂਰੀ ਹੈ, ਸਭ ਕੁਝ ਜ਼ਰੂਰੀ ਹੈ।
ਮੈਂ ਕਹਿ ਰਿਹਾ ਨਾ, ਉਹ ਇੰਨਾ ਸ਼ੋਰ ਦੇ ਵਿੱਚ ਸਭ ਕੁਝ ਜ਼ਰੂਰੀ ਸਮਝੀਦਾ, ਤੇ ਉਹਦੇ 'ਚ ਮਿਲਦਾ ਕੀ ਹੈ?
ਜੀ। ਹਾਂਜੀ।
ਵਿਆਹ ਤਾਂ ਦੋ ਬੰਦਿਆਂ ਦਾ ਹੋਣਾ, ਬਾਕੀ ਤਾਂ ਸਾਰੇ ਉਹ ਬਰਾਤੀ ਨੇ, ਤੇ ਬਰਾਤੀ ਸਿਰਫ ਨੱਚਣ ਲਈ, ਖਾਣ ਲਈ ਨੇ।
ਬਿਲਕੁਲ। ਹੂੰ ਹੂੰ
ਆਪਾਂ ਆਪ ਆਪਣਾ ਉਹ ਇਕੱਠ ਕਰਦੇ ਹਾਂ ਵੀ ਮੇਰੀ ਜੀ ਸੁਸਾਇਟੀ 'ਚ ਪਤਾ ਨਹੀਂ ਕਿੰਨੀ ਕੁ ਬਣ ਜਾਏਗੀ।
ਹੂੰ ਬਿਲਕੁਲ ਬਿਲਕੁਲ।
ਸੁਸਾਇਟੀ ਦੇ ਵਿੱਚ ਤੁਹਾਡੀ ਪੈਸਾ ਖਰਚਣ ਨਾਲ, ਦਿਖਾਵੇ ਨਾਲ, ਵੱਡੀਆਂ ਵੱਡੀਆਂ ਕਾਰਾਂ ਨਾਲ, ਵੱਡੀਆਂ ਕੋਠੀਆਂ ਨਾਲ ਨਹੀਂ ਕਦੀ ਬਣਦੀ।
ਹੂੰ ਹੂੰ
ਜੋ ਤੁਸੀਂ ਕਰਮ ਕੀਤੇ ਨੇ ਉਹਦੇ ਨਾਲ ਤੁਹਾਡੀ ਸੁਸਾਇਟੀ 'ਚ ਬਣਦੀ। ਕੋਈ ਮੈਨੂੰ ਦਿਖਾ ਦਿਓ ਕਿ ਜਿੰਨੇ ਵੀ ਵੱਡੇ ਬੰਦੇ ਹੋਏ ਨੇ ਉਹ ਪੈਸੇ ਕਰਕੇ ਉਹਨਾਂ ਦੀ ਇੱਜ਼ਤ ਹੋ ਰਹੀ ਹੈ।
ਹੂੰ ਬਿਲਕੁਲ ਜੀ।
ਈਵਨ ਟਾਟਾ ਬਿਰਲਾਸ ਵੀ ਪੈਸੇ ਕਰਕੇ ਨਹੀਂ, ਉਹਨਾਂ ਨੇ ਜੋ ਲੋਕਾਂ ਲਈ ਕੰਮ ਕੀਤੇ ਨੇ ਨਾ, ਹਸਪੀਟਲ ਖੋਲ੍ਹ ਕਰ ਸਾਰਾ ਕਰ, ਉਹਦੇ 'ਚ ਉਹਨਾਂ ਦੀ ਨਾਮ ਆ ਰਿਹਾ, ਇਹਦੇ 'ਚ ਨਹੀਂ ਆਉਂਦਾ।
ਹਾਂਜੀ। ਕੰਮ ਕੀਤੇ। ਹੂੰ ਹੂੰ ਜੀ। ਹੂੰ
ਹੁਣ ਤਾਂ ਜਦ ਵੇਖ ਹੀ ਰਿਹਾ ਸਭ ਕੁਝ ਵੀ, ਉਹ IPL ਹੁੰਦਾ, ਖਿਲਾੜੀ ਵਿਕ ਰਹੇ ਨੇ,
ਹੂੰ ਸੱਟੇ ਲੱਗਦੇ ਇਹਨਾਂ ਦੇ ਵੀ।
ਤਾਂ ਠੀਕ ਹੈ ਨਾ, ਲੱਗਦੇ ਨਾ।
ਜੀ ਜੀ।
ਤਾਂ ਹੁਣ ਜਦੋਂ ਸਮਾਜ ਇੰਨਾ ਵਿਗੜ ਗਿਆ, ਉਹਦਾ ਕੁਝ ਛਿੱਟੇ ਤਾਂ ਫਿਰ ਸਿੱਖਾਂ 'ਤੇ ਵੀ ਪੈਣੇ ਸੀ, ਉਹ ਪਏ ਨੇ।
ਹੂੰ
ਪਰ ਨਾਲ ਇੱਕ ਮੈਂ ਇਹ ਕਹਿੰਦਾ, ਇਹੀ ਬੰਦੇ ਬਾਹਰ ਜਾ ਕੇ ਇਹੋ ਜਿਹੇ ਵਿਆਹ ਕਿਉਂ ਨਹੀਂ ਕਰਦੇ?
ਬਿਲਕੁਲ ਜੀ, ਬਿਲਕੁਲ। ਬਾਹਰ ਵੀ ਇੱਦਾਂ ਹੁੰਦਾ ਕਿ ਸਿੰਪਲ ਬਰਾਤ ਆਈ, ਗੁਰੂ ਘਰ ਦੇ ਵਿੱਚ ਹੋ ਜਾਂਦਾ, ਉੱਥੇ ਪੈਲਸ ਨਹੀਂ ਬੁੱਕ ਹੁੰਦੇ।
ਹਾਂ ਹਾਂ, ਫਿਰ ਬਾਹਰ ਕਿਉਂ ਨਹੀਂ ਹੁੰਦੇ? ਨਹੀਂ, ਉੱਥੇ ਆ ਵੀ ਨਹੀਂ ਹੁੰਦਾ ਵੀ ਅੱਜ ਜਿਵੇਂ ਲਾਸ਼ਾਂ ਸੁੱਟਦੇ ਉਹਦੇ 'ਚ, ਨਦੀ 'ਚ,
ਬਿਲਕੁਲ।
ਫਿਰ ਆਸਥਾ ਖਤਮ ਹੋ ਜਾਂਦੀ ਹੈ।
ਹੂੰ
ਸਾਰੀ ਆਸਥਾ ਇਸ ਕੰਟਰੀ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ।
ਤੇ ਉਹ ਜਿੰਨੀਆਂ ਗਲਤ ਗੱਲਾਂ ਨੇ ਅਸੀਂ ਉਹਨਾਂ ਨੂੰ ਤਾਂ ਫੋਲੋ ਕਰ ਲੈਂਦੇ ਹਾਂ, ਜਲਦੀ ਕਰ ਰਿਹਾ ਉਹ ਕਰ ਰਹੇ ਹਾਂ, ਲੇਕਿਨ ਜਿਹੜੀ ਕੋਈ ਚੰਗੀ ਗੱਲ ਹੈ ਵੀ ਉੱਥੇ ਵੀ ਉਹ ਲੋਕ ਮਰਦੇ ਨੇ ਨਾ, ਦਫਨਾਉਂਦੇ ਨੇ ਜਾਂ ਅਸਥੀਆਂ ਵੀ ਤੁਹਾਨੂੰ ਬਹਾਣ ਦਿੰਦੇ ਨੇ, ਪਰ ਉਹਦਾ ਇੱਕ ਸਿਸਟਮ ਹੈ, ਉਹਦੇ 'ਚ ਉਹਨਾਂ ਦੀ ਨਦੀਆਂ ਨਹੀਂ ਖਰਾਬ ਹੁੰਦੀਆਂ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹਾਂਜੀ ਹਾਂਜੀ।
ਪਰ ਸਾਡੇ ਹੁਣ ਉਹਦਾ ਕੋਈ ਕਰ ਨਹੀਂ ਸਕਦਾ ਜਿੰਨਾ ਚਿਰ ਇਹਦੇ ਵਿੱਚ ਧਾਰਮਿਕ ਲੀਡਰ ਜਿਹੜੇ ਨੇ ਨਾ, ਧਾਰਮਿਕ ਲੀਡਰਾਂ ਨੂੰ ਇੰਟਰਫੇਅਰ ਕਰਨਾ ਪੈਂਦਾ।
ਹੂੰ
ਦੇਖੋ ਹੁਣ ਜੇ ਸਾਡੇ ਵੀ ਜੋ ਸਿਸਟਮ 'ਚ ਖਤਮ ਹੋ ਗਿਆ ਸਾਰਾ, ਜਿਹੜਾ ਇੱਕ ਧੁਰਾ ਹੁੰਦਾ ਨਾ ਸ੍ਰੀ ਅਕਾਲ ਤਖਤ ਸਾਹਿਬ ਦਾ, ਉੱਥੋਂ ਇੱਕ ਵਾਰੀ ਆਦੇਸ਼ ਹੁੰਦਾ ਕਿ ਭਾਈ ਸਭ ਜਿਹੜੇ ਸਿੱਖਾਂ ਦੇ ਵਿਆਹ ਨੇ ਨਾ, ਜਿਹੜੇ ਸਿੱਖਾਂ ਦੇ ਵਿਆਹ ਹੋਣਗੇ ਉਹ ਗੁਰਦੁਆਰਿਆਂ 'ਚ ਹੀ ਹੋਣਗੇ,
ਹੂੰ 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 ਬਿਲਕੁਲ ਜੀ।
ਠੀਕ ਹੈ।
ਹਾਂਜੀ।
ਬਾਕੀ ਤੁਸੀਂ ਉਸ ਤੋਂ ਬਾਅਦ ਕੋਈ ਰਿਸੈਪਸ਼ਨ ਕਰਨੀ ਕਰ ਲਓ, ਕੋਈ ਪ੍ਰੋਬਲਮ ਨਹੀਂ।
ਇੱਕ ਜਿਹੜੇ ਅੱਜ ਕੱਲ੍ਹ ਵੈਸੇ ਤਾਂ ਇਹਦੇ ਉੱਤੇ ਰੂਲ ਵੀ ਲਾਗੂ ਕਰ ਦਿੱਤਾ ਗਿਆ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਲਿਆ ਕੇ ਇੱਕ ਵੈਡਿੰਗ ਹਾਲ ਦੇ ਵਿੱਚ ਰੱਖ ਦਿੱਤਾ ਜਾਂਦਾ ਸੀ, ਕਿਸੇ ਗਰਾਊਂਡ ਦੇ ਵਿੱਚ, ਕੋਈ ਕਹਿ ਲਓ ਆਪਣੇ ਜਿਹੜੇ ਫਾਰਮ ਹਾਊਸ ਹੁੰਦੇ ਨੇ ਉਹਨਾਂ ਦੇ ਵਿੱਚ ਡੈਕੋਰੇਸ਼ਨ ਕਰਾ ਕੇ ਬਣਾ ਦਿੱਤਾ ਜਾਂਦਾ ਸੀ। ਉਹ ਤਾਂ ਚਲੋ ਰੂਲ ਲਾਗੂ ਕਰਨ ਤੋਂ ਬਾਅਦ ਮੈਨੂੰ ਲੱਗਦਾ ਹਜੇ ਤੱਕ ਵੀ ਲੋਕ ਰੁਕੇ ਨਹੀਂ ਹੈ। ਉਹ ਚਾਹੁੰਦੇ ਨੇ ਕਿ ਅਸੀਂ ਪ੍ਰੋਪਰ ਡੈਕੋਰੇਸ਼ਨ ਦੇ ਵਿੱਚ ਰੱਖੀਏ, ਯਾਨੀ ਕਿ ਗੁਰੂ ਘਰ ਦੀ ਸਾਦਗੀ ਦੇ ਵਿੱਚ ਹੀ ਜਿਹੜੀ ਆਨੰਦ ਕਾਰਜ ਕਰਵਾਏ ਜਾਣ।
ਗੁਰੂ ਭਾਈ ਲਾਲੋ ਦਾ ਸਾਥੀ ਹੈ।
ਜੀ।
ਗੁਰੂ ਦੇ ਅੱਗੇ ਤੁਸੀਂ ਚੜ੍ਹਾਵਾ ਚੜ੍ਹਾ ਦਿਓ, ਸੋਨਾ ਚੜ੍ਹਾ ਦਿਓ, ਨਾਲ ਨਹੀਂ ਖੁਸ਼ ਹੁੰਦਾ।
ਬਿਲਕੁਲ ਬਿਲਕੁਲ।
ਉਹ ਭਗਤ ਦੀ ਭਗਤੀ 'ਚ ਖੁਸ਼ ਹੈ।
ਬਿਲਕੁਲ ਜੀ।
ਠੀਕ ਹੈ, ਇਸੇ ਲਈ ਗੁਰੂ ਸਾਹਿਬਾਂ ਦੇ ਜਿਹੜੇ ਹੁਕਮਨਾਮੇ ਨਾ, ਉਹ 'ਚੋਂ ਕਹਿੰਦੇ ਜੀ ਜਿਸ ਸਿੱਖ ਦੀ ਕੌਡੀ, ਉਹ ਵੀ ਕੌਡੀ ਸਭ ਤੋਂ ਛੋਟਾ ਕੁਆਇਨ ਸੀ, ਵੀ ਉਹ ਵੀ ਲੈ ਕੇ ਆਉਣਾ।
ਬਿਲਕੁਲ ਜੀ।
ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਉਹ ਪੈਸੇ ਵਾਲਾ ਉਹਦੀ ਪਹਿਲਾਂ ਨਾਂ ਅੱਗੇ ਕਰਕੇ ਤੇ ਉਹਦਾ ਸਿਲ 'ਤੇ ਨਾਂ ਲਿਖ ਦਿਓ।
ਜੀ।
ਉਹ ਜਿਹੜੇ ਸਿਸਟਮ ਸੀ ਗੁਰੂ ਵਾਲੇ, ਅਸੀਂ ਜੇ ਸਾਰੇ ਹਿੰਦੁਸਤਾਨ 'ਚ ਲਾਗੂ ਕਰ ਦੇਣ, ਕੋਈ ਚੰਗੀ ਚੀਜ਼ ਹੈ, ਚੰਗੀ ਚੀਜ਼ ਤਾਂ ਕਿਸੇ ਵੀ ਥਾਂ ਤੋਂ ਲਈ ਜਾ ਸਕਦੀ ਹੈ। ਉਹਦੇ ਨਾਲ ਇਹ ਸਾਰੇ ਫਜ਼ੂਲ ਖਰਚੇ ਬਚ ਜਾਣ। ਫਜ਼ੂਲ ਖਰਚੇ ਕਾਹਦੇ ਨੇ? ਦੀਵਾਲੀ ਹੈ, ਉਹ ਫਜ਼ੂਲ ਖਰਚੇ, ਪੋਲਿਊਸ਼ਨ ਵੀ ਕਰੋ ਅੱਗਾਂ ਵੀ ਲਗਵਾਓ, ਬੰਦੇ ਵੀ ਕਈ ਜ਼ਖਮੀ ਹੁੰਦੇ, ਕੋਈ ਮਰਦੇ ਨੇ।
ਬਿਲਕੁਲ। ਤੇ ਪਟਾਕੇ, ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ,
ਬਹੁਤ ਕੁਝ ਚੀਜ਼ਾਂ ਜਿਹੜੀਆਂ ਹਜੇ ਵੀ ਇਗਨੋਰ ਕੀਤੀਆਂ ਜਾ ਸਕਦੀਆਂ, ਪਰ ਮੈਨੂੰ ਲੱਗਦਾ
ਉਹ ਜਾਣ ਕੇ ਨਹੀਂ ਕਰਦੇ। ਪਤਾ ਕੀ ਹੈ, ਹੁਣ ਜਿਹੜਾ ਇੱਕ ਸਿਸਟਮ ਦਿਖਾਵੇ ਦਾ ਆ ਗਿਆ।
ਬਿਲਕੁਲ।
ਪਰਮਾਰਥ ਵੱਲੋਂ ਲੋਕ ਟੁੱਟੇ ਨੇ, ਪਦਾਰਥਾਂ 'ਚ ਪਏ ਨੇ। ਜਦੋਂ ਪਦਾਰਥਾਂ 'ਚ ਤੁਸੀਂ ਪਾਓਗੇ ਫਿਰ ਤੁਹਾਡੀ ਲਾਲਸਾ ਵੱਧਦੀ ਹੈ, ਕਾਮਨਾ।
ਬਿਲਕੁਲ ਜੀ।
ਕਾਮ ਤੋਂ ਕਾਮਨਾ, ਕਾਮਨਾ ਜਿਹੜੀ ਹੈ ਉਹਦਾ ਕੋਈ ਅੰਤ, ਉਹ ਸੀਮਾ ਨਹੀਂ ਹੈ। ਠੀਕ ਹੈ, ਹੁਣ ਜੇ ਦੇਖਿਆ ਜਾਵੇ ਵੀ ਰਾਜਾ ਰਾਮ, ਰਾਮਚੰਦਰ ਜੀ, ਉਹ ਵੀ ਤਾਂ ਰਾਜੇ ਸਨ। ਉਹਨਾਂ ਨੇ 14 ਸਾਲ ਬਨਵਾਸ ਕੱਟਿਆ, 25 ਸਾਲ ਤੋਂ ਲੈ ਕੇ 39 ਸਾਲ ਦੀ ਉਮਰ ਤੱਕ।
ਬਿਲਕੁਲ।
ਤੇ ਉਹ ਇਹ ਉਮਰ ਹੁੰਦੀ ਹੈ ਬੰਦੇ ਦੀ ਸੰਸਾਰ ਭੋਗਣ ਦੀ।
ਬਿਲਕੁਲ ਜੀ।
ਉਹਨਾਂ ਨੇ ਉਹਦੇ ਚ ਗੁਜ਼ਾਰੇ ਜੰਗਲਾਂ 'ਚ। ਠੀਕ ਹੈ ਨਾ, ਸਭ ਕੁਝ ਹੁੰਦਿਆਂ ਵੀ।
ਸਭ ਕੁਝ ਹੁੰਦਿਆਂ ਵੀ।
ਠੀਕ ਕਿਉਂ?
ਜੀ।
ਵਿਧੀ ਦਾ ਵਿਧਾਨ ਹੈ ਤੇ ਵਿਧੀ ਦੇ ਵਿਧਾਨ 'ਚ ਹੈ ਕਿ ਆਪਾਂ ਵਿਧਾਨ ਦੇ ਵਿੱਚ ਚੱਲਣਾ। ਇਸੇ ਤਰ੍ਹਾਂ ਉਹ ਜਿਹੜਾ ਕਹਿੰਦੇ ਲక్ష్ਮਣ ਰੇਖਾ, ਉਹ ਲక్ష్ਮਣ ਰੇਖਾ ਇਹੀ ਹੁੰਦੀ ਹੈ ਕਿ ਵਿਦਇਨ ਦੀ ਕਨਸਟੀਟਿਊਸ਼ਨ।
ਬਿਲਕੁਲ ਜੀ।
ਵੀ ਉਹ ਤੋਂ ਤੁਸੀਂ ਬਾਹਰ ਗਏ ਨਹੀਂ, ਤੁਸੀਂ ਦੁੱਖ ਪਾਇਆ ਨਹੀਂ। ਉਵੇਂ ਸਾਡੇ ਸਿਧਾਂਤ ਨੇ, ਸਿਧਾਂਤ ਜਿਹੜੇ ਨੇ ਉਹ ਲక్ష్ਮਣ ਰੇਖਾ ਹੀ ਆ।
ਚੀਜ਼ਾਂ ਦੇਖਣ ਦੀਆਂ, ਗੌਰ ਕਰਨ ਦੀਆਂ।
ਚੀਜ਼ ਹਾਂ ਬਈ ਉਹਦੇ 'ਚ ਤੁਸੀਂ ਸਿਧਾਂਤ ਤੋਂ ਬਾਹਰ ਗਏ ਨਹੀਂ ਤੇ ਤੁਸੀਂ ਜਿਵੇਂ ਹਾਂ ਲਾਈਟਾਂ, ਲਾਈਟਾਂ ਤੇ ਤੁਸੀਂ ਰੈੱਡ ਲਾਈਟ ਤੇ ਕੱਢ ਲਓ ਤੇ ਤੁਹਾਡਾ ਐਕਸੀਡੈਂਟ ਤਾਂ ਹੋਣਾ ਹੀ ਹੈ।
ਹਾਂਜੀ। ਬਿਲਕੁਲ ਬਿਲਕੁਲ।
ਠੀਕ ਹੈ, ਇਹ ਇੱਕ ਸਿਧਾਂਤ ਹੈ। ਉਹ ਸਿਧਾਂਤ ਤੇ ਕਨਸਟੀਟਿਊਸ਼ਨ, ਲక్ష్ਮਣ ਰੇਖਾ, ਜੋ ਵੀ ਆਪਾਂ ਨੂੰ ਨਾਮ ਦੇ ਦਈਏ, ਉਹਦਾ ਮਕਸਦ ਇਹੀ ਹੁੰਦਾ ਕਿ ਲੋਕਾਂ ਦਾ ਜੀਵਨ ਜਿਹੜਾ ਰੈਗੂਲੇਟ ਕੀਤਾ ਜਾ ਸਕੇ। ਵੇ ਆਫ ਲਾਈਫ ਜਿਹੜਾ ਉਹ ਸਾਡੇ ਗ੍ਰੰਥ ਸਾਨੂੰ ਸਿਖਾਉਂਦੇ ਨੇ, ਚਾਹੇ ਉਹ ਸਨਾਤਨ ਧਰਮ ਦੇ ਗ੍ਰੰਥ ਹੈ, ਬੁੱਧ ਧਰਮ ਦੇ ਗ੍ਰੰਥ ਹੈ, ਜੈਨੀਆਂ ਦੇ, ਉਹ ਸਾਰੇ ਤੁਹਾਨੂੰ ਵੇ ਆਫ ਲਾਈਫ ਦੱਸਦੇ ਨੇ। ਧਰਮ ਜਿਹੜਾ ਉਹ ਸਕ੍ਰਿਪਚਰ 'ਚ ਹੈ।
ਬਿਲਕੁਲ ਜੀ।